ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਬਹੁਤ ਸਾਰੇ ਫੋਨ ਕਾਲਾਂ ਹਨਾ ਆ ਰਹੀਆਂ ਬਾਹਰੋਂ, ਵੀਰਾਂ ਦੇ ਬਹੁਤ ਫੋਨ ਆ ਰਹੇ ਆ ਬਾਈ, ਵੀਡੀਓ ਜ਼ਰੂਰ ਪਾਇਆ ਕਰੋ, ਚਾਹੇ ਜਿਹਦੀ ਮਰਜ਼ੀ ਪਾਇਆ ਕਰੋ ਯਾਰ ਬਾਈ ਹਨਾ। ਵੀ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਤਾਂ ਸੀਜਨ ਦੇ ਬਾਈ ਕੁੱਟੇ ਹੋਏ ਤੇ ਘਰੇ ਆ ਕੇ ਇੱਕ ਤਾਂ ਹਨਾ ਰੋਟੀ ਪਾਣੀ ਵਧੀਆ ਮਿਲਣ ਲੱਗ ਜਾਂਦਾ, ਨਿਆਣਿਆਂ ਦੇ ਵਿੱਚ ਆ ਜਾਂਦੇ ਆ ਵੀ ਦੋ ਤਿੰਨ ਦਿਨ ਤਾਂ ਹਨਾ ਬੰਦੇ ਦਾ ਆ ਕੇ ਥਕੇਵਾਂ ਹੀ ਨਹੀਂ ਲਹਿੰਦਾ ਹੈਗਾ। ਤਾਂ ਆ ਕੇ ਐਨ ਵਧੀਆ ਨਹਾ ਧੋ ਕੇ ਐਨ ਇੱਕ ਵਾਰ ਸਰੀਰ ਮਾੜਾ ਜਿਹਾ ਸੈੱਟ ਹੁੰਦਾ ਕਿ ਨਹੀਂ। ਉੱਧਰ ਹਨਾ ਤੁਹਾਨੂੰ ਪਤਾ ਵੀ 5-5, 7, 10-10 ਦਿਨ ਲੰਘ ਜਾਂਦੇ ਆ, ਬੇਸੁਰਤੇ ਜਿਹੇ ਹੋ ਜਾਂਦੇ ਆ, ਆ ਕੇ ਉੱਕਣੇ ਫਿਰ ਹੌਲੀ ਹੌਲੀ ਸਰੀਰ ਪਰ ਗੱਡੀ ਲਾਈਨ ਪਰ ਆਉਂਦੀ ਆ। ਹੁਣ ਆਪਾਂ ਘਰੇ ਆਏ ਹੋਏ ਤੇ ਹਨਾ, ਚਲੋ ਬਾਕੀ ਇਹਨਾਂ ਕਰਕੇ ਬਾਈ ਹਨਾ ਵੀ ਇਹਨਾਂ ਚ ਆ ਜਾਈਦਾ ਫਿਰ ਜਮੀ ਨਹੀਂ ਪਤਾ। ਜੋਤ, ਮਸ਼ੀਨ ਕਿੱਥੇ ਆ ਤੇਰੀ? ਹੈਂ? ਬੋਲਦਾ ਹੈਗਾ ਪਰ ਜੱਕਦਾ, ਹਜੇ ਖੁੱਲ੍ਹ ਕੇ ਨਹੀਂ ਬੋਲ। ਜੋਤ, ਮਸ਼ੀਨ ਤਾਂ ਦੱਸ ਦੇ ਕਿੱਥੇ ਆ ਤੇਰੀ? ਓਏ, ਤੇਰੀ ਮਸ਼ੀਨ ਕਿੱਥੇ ਆ? ਹੈਂ? ਬੋਲ ਕੇ ਦੱਸ, ਸਤਿ ਸ੍ਰੀ ਅਕਾਲ ਕਰ ਫਿਰ। ਦੱਸ ਦੇ ਪੁੱਤ, ਮਸ਼ੀਨ ਕਿੱਥੇ ਆ? ਹੋਰ ਖੜੀ ਮਸ਼ੀਨ। ਮਸ਼ੀਨ ਤੇ ਜਾਣਾ ਨਹੀਂ ਫਿਰ ਤੈਂ? ਹੈਂ? ਹੋ ਜੋਤ, ਜਾਣਾ ਨਹੀਂ ਮਸ਼ੀਨ ਤੇ ਤੈਂ? ਹੈਂ? ਓ ਜੋਤੇ, ਜਾਣਾ ਨਹੀਂ ਮਸ਼ੀਨ ਤੇ? ਹਜੇ ਖੁੱਲੂਗਾ 2-4 ਦਿਨ ਚ, ਐਨ ਵੀ ਪੂਰਾ ਖੁੱਲ੍ਹ ਜੂਗਾ। ਜੋਤ, ਦੱਸ ਦੇ ਮਸ਼ੀਨ ਕਿੱਥੇ ਆ? ਫਿਰ ਨਿਹਾਲ ਦੀ ਦੇ ਦੇਣੀ ਮੈਂ, ਨਿਹਾਲ ਨੂੰ ਦੇਣੀ। ਮਸ਼ੀਨ ਕਿੱਥੇ ਆ ਆਪਣੀ? ਹੈਂ? ਆਪਣੀ ਮਸ਼ੀਨ ਕਿੱਥੇ ਗਈ? ਲਾਲ ਚਿੱਟੀ। ਹੈਂ? ਇਹ ਹਜੇ ਖੁੱਲ੍ਹਦਾ ਨਹੀਂ ਹੈਗਾ, ਹਜੇ ਥੋੜ੍ਹੀ ਜਿਹੀ ਜੱਕ ਜਿਹੀ ਮੰਨਦਾ, ਉਹਦੇ ਕਰਕੇ ਬੋਲਦਾ ਨਹੀਂ। ਬਾਕੀ ਹੁਣ ਆਇਆ ਬਈ ਵੀਡੀਓ ਹਨਾ, ਤੁਹਾਨੂੰ ਪਤਾ ਵੀ ਆਪਾਂ ਅਸੂਲ ਆਪਣਾ ਜਿਹੜਾ ਬਸ ਮਸ਼ੀਨਾਂ ਤੇ ਹੁੰਦੇ ਆ ਨਾ, ਜਦੋਂ ਵੀਡੀਓ ਦੋ ਵੀ ਪਾ ਦਈਆਂ ਇੱਕ ਦਿਨ ਦੀਆਂ, ਜਦੋਂ ਘਰੇ ਆ ਜੀਦਾ ਫੇਰ ਬਾਈ ਟਾਈਮ, ਇੱਕ ਤਾਂ ਟਾਈਮ ਇਜਾਜ਼ਤ ਘੱਟ ਦਿੰਦਾ ਹਨਾ, ਤੁਹਾਨੂੰ ਪਤਾ ਵੀ ਮਹੀਨਾ ਡੇਢ ਮਹੀਨਾ ਤਾਂ ਘਰੇ ਰਹਿਣਾ ਹੁੰਦਾ। ਫੇਰ ਹੁਣ ਬਾਈ ਮਟਰਾਂ ਦਾ ਚੱਲ ਪੈਣਾ, ਫੇਰ ਵਗ ਜਾਂਗੇ। ਬਾਕੀ ਮਸ਼ੀਨ ਆਪਾਂ ਫਾਰਮ ਤੇ ਹੀ ਖੜ੍ਹੀ ਕਰੇ ਉੱਥੇ ਹੀ ਬਾਈ। ਐਂ ਕਈ ਹੁਣ ਪਹਿਲਾਂ ਸਲਾਹ ਬਣਦੀ ਸੀ ਵੀ ਪਿੰਡ ਨੂੰ ਲੈ ਚੱਲੀਏ, ਫੇਰ ਆਏਂ ਤਾਂ ਮੈਂ ਕਿਹਾ ਯਾਰ ਪਿੰਡ ਨੂੰ ਲੈ ਕੇ ਜਾਵਾਂਗੇ। ਫੇਰ ਮੇਰੀ ਸਲਾਹ ਤੀ ਵੀ ਇੱਕ ਤਿਆਰ ਥੋੜ੍ਹੀ ਜਿਹੀ ਉਹਨੂੰ ਮੋਡੀਫਿਕੇਸ਼ਨ ਬਲੋਅਰ ਦੀ ਥੋੜ੍ਹੀ ਜਿਹੀ ਉਹ ਆ ਵੀ ਬਲੋਅਰ ਦਾ ਜਿਹੜਾ ਨਾ ਨਵਾਂ ਬਣਾ ਦਈਏ ਹਵਾ ਵਾਲਾ। ਬਾਕੀ ਚੱਲ ਸਫਾਈ ਤਾਂ ਵਧੀਆ ਦਿੰਦਾ, ਪਰ ਥੋੜ੍ਹੇ ਜਿਹੇ ਮੁੰਡੇ ਨੇ ਨਾ ਥੱਲੇ ਮਾਰ ਕੇ ਫਰਜੇ ਵਿੰਗੇ ਕਰਤੇ। ਮੈਂ ਕਿਹਾ ਚੱਲ ਨਵਾਂ ਹੀ ਬਣਵਾ ਦਿੰਦੇ, ਨਾਲੇ ਤਾਂ ਮੋਟੀ ਸ਼ਾਫਟ ਵਾਲਾ ਬਣ ਜਾਂਦਾ 8, 7 ਨੰਬਰ 'ਚ, ਹੁਣ 6 ਵਾਲਾ ਉਹ ਵੀ, ਨਾਲੇ ਸ਼ਾਫਟ ਮੋਟੀ ਪੈ ਜਾਂਦੀ, ਨਾਲੇ ਜਿਹੜਾ ਆਪਣਾ ਪੰਜਾਬ ਦੇ ਵਿੱਚ ਆ ਕੇ ਨਾ ਵੀ ਮੇਰੀ ਸਲਾਹ ਵੀ ਰੰਗ ਰੁੰਗ ਵੀ ਮਸ਼ੀਨ ਨੂੰ ਕਰਾ ਦਿੰਦੇ ਵਧੀਆ ਨਵੇਂ ਮਾਡਲ 'ਚ, ਜਿਵੇਂ ਅੱਜ ਕੱਲ੍ਹ ਹੁਣ ਦਸ਼ਮੇਸ਼ ਕੰਪਨੀ ਦੀਆਂ ਆਉਂਦੀਆਂ ਪਲਾਜ਼ਮਾ ਮਾਡਲ। ਫਿਰ ਸੋਚਿਆ ਵੀ ਨਹੀਂ ਯਾਰ ਛੱਡ ਪਰੇ ਹਨਾ, 50,000 ਰੁਪਈਆ ਖਰਚਾ ਜਾਣ ਦਾ ਆ ਜਾਣਾ, 50,000 ਰੁਪਈਆ ਆਉਣ ਦਾ ਆ ਜਾਣਾ, ਲੱਖ ਰੁਪਈਆ ਖਰਚਾ ਆ ਜਾਣਾ, ਇਹੀ ਸਟਾਫ ਦਾ ਨਿਕਲ ਜੂਗਾ, ਇੱਥੇ ਹੀ ਖੜ੍ਹੀ ਕਰ ਲਾ ਹੁਣ। ਫਿਰ ਖੜ੍ਹਾ ਕੇ ਆਪਾਂ ਹਨਾ ਹੁਣ ਐ ਵੀ ਟ੍ਰੇਨ ਚੜ੍ਹਾਂਗੇ, ਜਾਵਾਂਗੇ, ਜਾ ਕੇ ਤਰਪਾਲ ਲਾਵਾਂਗੇ ਐਨ ਬਾਈ ਵਧੀਆ ਬੰਨ੍ਹ ਕੇ ਆਂਦੀ ਆ ਤਰਪਾਲ ਤਰਪੂਲ ਐਨ ਵਧੀਆ ਪਾ ਕੇ ਕਾਗਜ਼ ਨਾਲ। ਦਿਖਾਉਣ ਦਾ ਬਾਈ ਸਮਾਂ ਤਾਂ ਨਹੀਂ ਮਿਲਿਆ, ਉੱਥੇ ਗਰਾਹੀ ਗਰੂਹੀ ਇਕੱਠੀ ਕਰਦੀ ਫਿਰੀ ਗਏ, ਬਸ ਮੁੜ ਕੇ ਸਮਾਂ ਹੀ ਨਹੀਂ ਮਿਲਿਆ, ਉਹ ਤਾਂ ਟਿਕਟ ਹੋ ਗਈ, ਜਦ ਨੂੰ ਗਰਾਹੀ ਗਰੂਹੀ ਨੇੜੇ ਲੱਗੀ, ਜਦ ਨੂੰ ਟ੍ਰੇਨ ਦਾ ਟਾਈਮ ਹੋ ਗਿਆ। ਮੈਂ ਕਿਹਾ ਹੁਣ ਛੱਡ ਪਰੇ ਹੁਣ ਮਸ਼ੀਨ, ਜੇ ਨਾ ਵੀਡੀਓ ਦੇ ਚੱਕਰਾਂ 'ਚ ਰਹਿ ਜਾਂਦੇ ਫੇਰ ਤਰਪਾਲ ਨਹੀਂ ਤੀ ਪੈਣੀ, ਫੇਰ ਇੱਕਣੇ ਰਹਿ ਜਾਣੀ ਤੀ। ਕਿਉਂ ਫਿਰ ਟ੍ਰੇਨ ਬਾਈ ਤੁਹਾਨੂੰ ਪਤਾ ਟ੍ਰੇਨ ਨੂੰ ਤਾਂ ਆਪਾਂ ਨੇ ਉਡੀਕਣਾ, ਉਹਨੇ ਆਪਾਂ ਨੂੰ ਥੋੜ੍ਹੀ ਉਡੀਕਣਾ। ਗਵਾਲੀਅਰ ਤੇ ਚੜ੍ਹੇ ਤੇ ਰਾਤ ਨੂੰ ਗਵਾਲੀਅਰ ਆ ਗਏ, 11, 10:30 ਵਜੇ ਟ੍ਰੇਨ ਆ ਗਈ। ਤੜਕੇ ਨੂੰ ਇੱਥੇ ਸਰਹੰਦ ਉਤਰ ਗਏ ਆ ਕੇ, ਚਲੋ ਜੀ 10 ਵਜੇ ਨੂੰ ਆਪਣੇ ਘਰੇ ਆ ਗਏ। ਬਾਕੀ ਹਜੇ ਵੀ ਉੱਧਰ ਮਸ਼ੀਨਾਂ ਹਜੇ ਤਾਂ ਚੱਲਦੀਆਂ ਨਹੀਂ ਆਪਣੇ। ਭਿੰਦਾ ਜਿਹੜਾ ਬਾਈ ਸਾਡੇ ਨਾਲ ਚੱਲਦਾ ਤਾ ਨਾ, ਉਹਦੀ ਤਾਂ ਹਜੇ ਵੀ ਚੱਲਦੀ ਤੀ। ਹੁਣ ਅੱਜ ਫੋਨ ਲਾਇਆ ਤਾ ਮੈਂ ਏਜੰਟ ਨੂੰ, ਪੇਮੈਂਟ ਉੱਥੇ ਛੱਡ ਕੇ ਆਇਆ ਮੈਂ ਉਹਦੇ ਕਨੀ, ਉਹ ਕਹਿੰਦਾ ਮੈਂ ਪਾ ਦੂੰਗਾ। ਮੈਂ ਅੱਜ ਫੋਨ ਲਾਇਆ ਤਾ, ਮੈਂ ਕਿਵੇਂ ਆ? ਕਹਿੰਦਾ ਵੀ ਗਿੱਲੇ ਸੁੱਕੇ 'ਚ ਹੁਣ ਨਿਬੜਿਆ ਕੰਮ। ਬਾਈ ਗਿੱਲੇ 'ਚ ਨੁਕਸਾਨ ਬਹੁਤ ਹੁੰਦਾ ਤਾ ਯਾਰ। ਆਏਂ ਆ ਵੀ ਰੋਜ਼ ਕੋਈ ਨਾ ਕੋਈ ਗਿੱਲੇ ਦੇ ਵਿੱਚ, ਮੈਂ ਕਿਹਾ ਵੀ ਯਾਰ ਗੇਅਰ ਹਲ ਤਾਂ ਚਲੋ ਮਾੜਾ ਮੋਟਾ ਬਲੇਡ ਬਲੂਟਾਂ ਦਾ ਹੀ ਨੁਕਸਾਨ ਹੁੰਦਾ ਹਨਾ, ਮਿੱਟੀ ਮੁੱਟੀ ਚੱਕਦੇ ਆ ਵੀ ਕੱਲ੍ਹ ਨੂੰ ਕਿਤੇ ਗੇਅਰ ਡਾਇਰੈਕਸ਼ਨ ਦੇ ਵਿੱਚ ਕੋਈ ਦਿੱਕਤ ਆ ਗਈ, ਬਾਈ ਇੱਥੇ ਪੂਰਾ ਕਰ ਜਾਂਗੇ ਫਿਰ, ਤਾਂ ਕਰਕੇ ਆਪਾਂ ਕੰਮ ਛੱਡ ਕੇ ਆ ਗਏ ਤੇ। ਕੰਮ ਹਲੇ ਖੜ੍ਹਾ ਬਹੁਤ ਆ ਵੈਸੇ। ਬਾਕੀ ਐਤਕੀਂ ਪੰਜਾਬ ਦੇ ਵਿੱਚ ਵੀ ਬਾਈ ਹਨਾ ਮਸ਼ੀਨਾਂ ਵਾਲੇ ਬਹੁਤ ਮੇਰੇ ਵੀਰੇ ਦੇ ਫੋਨ ਆ ਰਹੇ, ਕਹਿੰਦੇ ਵੀਰੇ ਵਧੀਆ ਚੰਗੇ ਰਹਿ ਗਏ ਤੁਸੀਂ ਬਾਹਰ ਲਾ ਕੇ ਹਨਾ। ਬਾਈ ਇਹ ਗੱਲ ਤਾਂ ਹੈ ਆ ਵੀ ਹੁਣ ਜੇ ਤੁਸੀਂ ਡੀਜ਼ਲ ਜ਼ਿਆਦਾ ਫੂਕਿਆ ਵੀਰੇ, ਰੇਟ ਵੀ ਜ਼ਿਆਦਾ ਹੀ ਲਿਆ। ਹੁਣ ਇਕੱਲਾ ਇਹ ਤਾਂ ਹੈ ਨਹੀਂ ਵੀ ਜ਼ਿਮੀਂਦਾਰ ਕੋਈ ਇਹੋ ਜਿਹਾ ਤਾਂ ਹੈ ਨਹੀਂ ਵੀ ਜੇ ਝੋਨਾ ਗਿਰਿਆ ਹੋਇਆ ਉਹਨੂੰ ਕਿਹੜਾ 1500 'ਚ ਵਢਾ ਲਿਆ, ਉਹਨੂੰ ਵੀ ਰੇਟ ਬਾਈ ਕਿਤੇ 2200, ਕਿਤੇ 2500, ਕਿਤੇ 3000, ਕਿਤੇ 4000। ਬਾਕੀ ਦੱਸਿਓ ਤੁਸੀਂ ਆਪਣੇ ਏਰੀਏ ਦੇ ਵਿੱਚ ਵੀ ਕਿੱਥੇ ਰੇਟ ਕਿੰਨਾ ਚੱਲਿਆ। ਹੁਣ ਤੱਕ ਮੈਨੂੰ ਘੱਟੋ ਘੱਟ ਵੀ ਦਿਹਾੜੀ ਦੇ ਵਿੱਚ ਪੰਜਾਬ ਜਿਹੜੀਆਂ ਮਸ਼ੀਨਾਂ ਚੱਲੀਆਂ, ਕੰਬਾਈਨਾਂ ਵਾਲਿਆਂ ਦੇ ਫੋਨ ਆਉਣਗੇ, ਬਾਈ ਯਾਰ ਐਤਕੀਂ ਪੰਜਾਬ 'ਚ ਤਾਂ ਕੁਛ ਨਹੀਂ ਬਚਿਆ, ਡੀਜ਼ਲ ਬਹੁਤ ਲੱਗਿਆ। ਪਰ ਇਹ ਗੱਲ ਕੋਈ ਨਹੀਂ ਦੱਸਦਾ ਹੈਗਾ ਵੀ ਡੀਜ਼ਲ ਤਾਂ ਲੱਗ ਗਿਆ, ਵੀ ਇਹ ਨਹੀਂ ਦੱਸਦਾ ਵੀ ਅੱਗੇ ਰੇਟ 1500 ਲੈਂਦੇ ਤੇ ਹਨਾ, ਵੀ ਹੁਣ ਰੇਟ ਵੀ 3000 ਰੁਪਈਆ ਹੋ ਲਿਆ ਅਸੀਂ ਜਾਂ 2500 ਲਿਆ, ਇਹ ਨਹੀਂ ਕੋਈ ਵੀ ਦੱਸਦਾ ਹੈਗਾ। ਹਨਾ ਯਾਰ, ਆਪਾਂ ਯਾਰ ਅਗਲੇ ਦਾ ਆਪਾਂ ਡੀਜ਼ਲ ਫੂਕਿਆ ਤਾਂ ਆਪਾਂ ਰੇਟ ਵੀ ਹਨਾ ਆਪਣਾ ਜ਼ਿਆਦਾ ਹੋ ਜਾਂਦਾ ਗਿਰੀ ਹੋਈ ਦੇ ਵਿੱਚ, ਖੜ੍ਹੀ ਦੇ ਵਿੱਚ ਵੀ। ਹੁਣ ਤੁਹਾਨੂੰ ਪਤਾ ਝੋਨੇ 'ਚ ਤਾਂ ਬਾਈ ਡੀਜ਼ਲ ਖਾਣਾ ਹੀ ਖਾਣਾ, ਖੜ੍ਹੀ 'ਚ ਵੀ ਮਾੜੀ ਜਿਹੀ ਤੱਗੀ ਵੀ ਗਿਰ ਗਈ ਤਾਂ ਵੀ ਪੰਜਾਬ 'ਚ ਤਾਂ ਚੀਕਾਂ ਵੱਜ ਜਾਂਦੀਆਂ ਮਸ਼ੀਨ ਦੀਆਂ। ਪਰ ਐਤਕੀਂ ਸਾਰਾ ਲਾਣਾ ਜਿੰਨਾ ਨਿਕਲਿਆ ਕੰਬਾਈਨਾਂ ਦੇ ਵਿੱਚ ਨੂੰ ਇਹ ਕਿਤੇ ਵੀ ਹੈ ਨਾ, ਸਾਰੇ ਏਰੀਏ ਦੇ ਵਿੱਚ ਇਹੀ ਹਾਲਤ ਆ। ਇੱਧਰ ਮੁਕਤਸਰ ਕਨੀ ਝੋਨੇ 'ਚ ਵਿੱਚ ਸਾਰੇ ਮੁੱਛਲ ਐਤਕੀਂ ਬਹੁਤ ਲਟਿਆ ਪਿਆ ਤਾ ਉੱਧਰ ਵੀ। ਯਾਨੀ ਜਿਨ੍ਹਾਂ ਕੋਲ ਪੁਰਾਣੀਆਂ ਮਸ਼ੀਨਾਂ ਤੀਆਂ ਨਾ, ਉਹ ਐਤਕੀਂ ਪੁਰਾਣੀਆਂ ਮਸ਼ੀਨਾਂ ਦੇ ਕੇ ਮਸ਼ੀਨਾਂ 50% ਮਸ਼ੀਨਾਂ ਨਵੀਆਂ ਜਾਣਗੀਆਂ। ਹਰੇਕ ਬੰਦੇ ਦੀ ਇਹੀ ਆ ਵੀ ਨਹੀਂ ਯਾਰ ਬਾਈ, ਕਿਤੇ ਇਹੋ ਜਿਹਾ ਸੀਜ਼ਨ ਪੁਰਾਣੀ ਮਸ਼ੀਨ ਦੇ ਮੂਹਰੇ ਆ ਜਾਵੇ ਤਾਂ ਬੜਾ ਸਾਨੂੰ ਤੰਗ ਕਰਿਆ ਮਸ਼ੀਨ। ਬਾਈ ਮਸ਼ੀਨਾਂ ਦੇ ਵਿੱਚ ਐਤਕੀਂ ਆਲ ਇੰਡੀਆ ਬ੍ਰੇਕਡਾਊਨ ਆਈ ਆ, ਇੰਨਾ ਸਪੇਅਰ ਪਾਰਟ ਵਿਕਿਆ ਐਤਕੀਂ, ਤੁਸੀਂ ਗੱਲ ਛੱਡ ਦਿਓ। ਵੀ ਸਾਨੂੰ ਉੱਥੇ MP ਦੇ ਵਿੱਚ ਦੱਸਦਾ ਤਾ, ਜਿਹਦੇ ਕੋਲ ਜਾਂਦੇ ਹੁੰਦੇ ਸਪੇਅਰ ਪਾਰਟ ਲੈਣ, ਉਹ ਵੀ ਕਹਿੰਦਾ ਹੁੰਦਾ, ਕਹਿੰਦਾ, "ਸਰਦਾਰ ਜੀ, ਇਤਨਾ ਸਪੇਅਰ ਪਾਰਟ किसी ਸੀਜ਼ਨ में नहीं लगा जितना ਇਤਨਾ ਸਪੇਅਰ ਪਾਰਟ ਇਸ ਵਾਰ ਲੱਗ ਰਹਾ ਹੈ।" ਵੀ ਕਾਹਤੇ ਬਾਈ ਉੱਧਰ ਵੀ ਹੈ ਨਾ ਬਾਸਮਤੀ ਝੋਨਾ ਹੁੰਦਾ, ਉਹ ਵੀ ਖਾਸਾ 6-6 ਫੁੱਟ ਦਾ ਝੋਨਾ, ਤੁਹਾਨੂੰ ਪਤਾ ਵਿੱਚ ਨੂੰ ਕੱਢਣਾ ਕਿਤੇ ਸੌਖਾ ਬਾਈ। ਹੁਣ ਆਪਣੀ ਮਸ਼ੀਨ ਦਾ ਹਨਾ, ਨਾਲੇ ਸਟਾਹ ਬੱਕਰ ਐਨ ਵਧੀਆ ਤੇ ਪਤਾ ਨਹੀਂ ਕਿਆ ਚੱਕਰ ਹੋਇਆ, ਇੱਕ ਦਿਨ ਪੂੰਛ ਜੀ ਭਰੀ ਦੀ ਪਿੱਛੇ ਤੇ, ਪਿੱਛੇ ਪੂੰਛ ਏ ਭਰ ਜਾਂਦੀ ਤੀ। ਲੋ ਹਿਸਾਬ ਲਾ ਲਓ ਤੁਸੀਂ, ਫੂਸ ਇੰਨਾ ਓਵਰ ਤਾ, ਆਪਾਂ ਕਹਿੰਦੇ ਗੈਪ ਘੱਟ ਆ, ਗੈਪ ਵੀ ਪੂਰਾ, ਪਿੱਛੇ ਫੂਸੇ ਪੂੰਛ ਜੀ ਭਰ ਜਾਂਦੀ ਤੀ। ਉਦਣ ਭਰ ਕੇ ਇੱਕ ਦੋ ਵਾਰ ਭਰੀ ਆ। ਚੱਲ ਮੈਂ ਇੱਕ ਦਿਨ ਕੋਲ ਤਾਂ ਦੇਖ ਲਈ, ਇੱਕ ਦਿਨ ਮਨੀ ਨੇ ਵਿਚਾਰੇ ਨੇ ਚੈਨ ਟੁੱਟੀ ਹੈ ਨਾ, ਚੈਨ ਉਤਰੀ ਤਾਂ ਜਾ ਕੇ ਦੇਖੀ, ਥ੍ਰੈਸ਼ਰ ਚੋਕ ਹੋ ਗਿਆ, ਫੇਰ ਜਾ ਕੇ ਦੇਖੀ, ਜਾਂ ਦੂਏ ਦਿਨ ਜਾ ਕੇ ਦੇਖਿਆ ਤੜਕ ਸਵੇਰੇ, ਮਾੜਾ ਜਿਹਾ ਸਟਾਪ ਬੱਕਰਾ ਜਿਹੜਾ ਨਾ ਪਿਛਲੇ ਪੈਰ ਦੇ ਮੂਹਰੇ ਪਾਸੇ ਤੇ ਇੰਨੀ ਤੇੜ ਖਾਧੀ ਹੋਈ ਸੀ। ਤੇ ਬਾਈ ਇੱਥੇ ਫਿਰ ਸੀਜ਼ਨ ਚੱਲਦਾ ਰਿਹਾ, ਮਨੀ ਦਾ ਕਹਿਣਾ ਬਾਈ ਉਹੀ ਇਹਨੂੰ ਵੈਲਡਿੰਗ ਕਰਾ ਕੇ ਪਾ। ਮੈਂ ਕਿਹਾ ਨਹੀਂ ਯਾਰ, ਵੈਲਡਿੰਗ ਵੁਲਡਿੰਗ ਦਾ ਕਾਹਦਾ ਇਤਬਾਰ ਆ ਨਾ, ਫੇਰ ਟੁੱਟ ਗਿਆ, ਨਾਲੇ ਤਾਂ ਕਿਸੇ ਦਾ ਨੁਕਸਾਨ ਕਰਾਂਗੇ, ਨਾਲੇ ਆਪਣਾ ਕਰਾਵਾਂਗੇ, ਇਹ ਤਾਂ ਵਿਗੜਿਆ ਕੱਖ ਨਹੀਂ, ਇਹਦਾ ਸਾਫ਼ ਤਾਂ ਹੀ ਆ। ਆਪਾਂ ਨੇ ਫਿਰ ਉਹਦੇ ਵਿੱਚ ਚਾਦਰ ਦਾ ਨਾ ਪੀਸ ਐਨ ਵਧੀਆ ਲਵਾ ਕੇ ਐਨ ਸਟਾਪ ਟਿਚਨ ਕਰਕੇ ਰੱਖ ਲਿਆ, ਨਵਾਂ ਫਿਰ ਪਾਤਾ ਤਾ ਉੱਥੇ ਆਪਾਂ ਨੇ ਜਦੇ। ਫਿਰ ਮੈਂ ਕਿਹਾ ਵੀ ਕਿਤੇ ਲੋੜ ਪੈ ਜਾਂਦੀ ਹੈ, ਜਿਵੇਂ ਹੁਣ ਅੱਜ ਮੌਕੇ ਤੇ ਬਾਈ ਚਾਂਸ ਦੁਕਾਨ ਨਾ ਕੋਲ ਹੋਵੇ, ਉੱਥੇ ਚਲੋ ਦੁਕਾਨ ਕੋਲ ਤੀ, ਚੱਲ ਗਿਆ ਕੰਮ। ਵੀ ਜੇ ਕਈ ਵਾਰ ਦੁਕਾਨ ਨਾ ਕੋਲ ਹੋਵੇ ਨਾ, ਚਲੋ ਹੁਣ ਆਪਾਂ ਕਿਹੜਾ ਬਾਈ ਕੰਮ ਘਟਾਉਣਾ ਹੈ ਨਾ, ਵੀ ਵਧਾਉਣਾ ਹੀ ਆ ਕੰਮ, ਬਾਬੇ ਦੀ ਕਿਰਪਾ ਗੱਲ ਵੀ ਜਿੰਨਾ ਕੁ ਜੋਗੇ ਹੈਗੇ ਆ ਉਨੇ ਕੁ ਜੋਗੇ ਖਿੱਚੀ ਫਿਰੀ ਜਾਵਾਂਗੇ ਹੁਣ। ਬਾਕੀ ਦੇਖਦੇ ਆ, ਚੱਲਦੀ ਆ ਗੱਲ ਮਸ਼ੀਨ ਦੀ, ਵੀ ਮੇਰੀ ਸਲਾਹ ਵੀ ਕੋਈ ਸੈਕਿੰਡ ਹੈਂਡ ਦੇਖ ਲਈਏ। ਬਾਕੀ ਮਾਲਕ ਦੀ ਮੌਜ ਆ ਹਨਾ, ਵੀ ਕਿਆ ਉਹਨੇ ਦੇਣਾ, ਕਿਆ ਨਹੀਂ ਦੇਣਾ। ਐਂ ਬਈ ਹੁਣ ਏਰੀਆ ਆਪਣੇ ਕੋਲ ਹੈਗਾ ਜ਼ਿਆਦੇ ਉੱਥੇ, ਹੁਣ ਜਿੱਥੇ ਫਾਰਮ ਆ, ਫਾਰਮ ਦੇ ਇੱਕ ਪਾਸੇ ਮਸ਼ੀਨ ਜਾਂਦੀ ਆ ਤਾਂ ਦੂਏ ਪਾਸੇ ਤੇ ਉੱਧਰ ਤੰਗ ਹੁੰਦੇ ਆ ਵੀ ਤੂੰ ਸਰਦਾਰ ਇੱਧਰ ਮਸ਼ੀਨ ਲਿਆ। ਤੇ ਮੇਰੀ ਸਲਾਹ ਬਣੀ ਆ ਵੀ ਮਸ਼ੀਨ ਇੱਕ ਹੋਰ ਆ ਨਾ, ਚੁੱਪ ਕਰਕੇ ਨਾਲ ਲੈ ਕੇ, ਚਾਹੇ ਸੈਕਿੰਡ ਲਈਏ ਚਾਹੇ ਨਵੀਂ ਲਈਏ। ਇੱਧਰ ਆ ਜਾ ਪੁੱਤ। ਵੀ ਮਸ਼ੀਨ ਇੱਕ ਨਾਲ ਰੱਖੀਏ, ਇੱਕ ਨਾਲ ਗੱਲ ਨਹੀਂ ਬਣਦੀ ਹੈਗੀ। ਐਵੇਂ ਕਹਿਣ ਨੂੰ ਕੁਛ ਕਹੀ ਜਾਈਏ, ਤੁਹਾਨੂੰ ਪਤਾ ਵੀ ਇੱਕ ਗੱਲ ਬਾਈ, ਅਸੀਂ ਬਹੁਤ ਧੱਕਾ ਕਰਿਆ ਐਤਕੀ ਮੱਕੀ 'ਚ ਤਾਂ ਬਾਹਲਾ ਧੱਕਾ ਕਰਿਆ। ਬਾਕੀ ਮੱਕੀ ਦੇ ਵਿੱਚ ਬਾਈ ਹੁਣ ਉੱਧਰ ਐਤਕੀ ਕਟਰ ਵੀ ਬਹੁਤ ਗਿਆ ਤਾ, ਫਿਰ ਵੀ ਚਲੋ ਆਏਂ ਆ ਵੀ ਜਿੰਨਾ ਛੇਤੀ ਸੀਜ਼ਨ ਨਿਬੜ ਗਿਆ। ਜਿਹੜੇ ਹਿਸਾਬ ਐਸਟੀਮੇਟ ਲਾਈ ਫਿਰਦੇ ਤੇ ਨਾ ਮੱਕੀ ਦਾ MP ਦੇ ਵਿੱਚ, ਵੀ ਸਾਡਾ ਐਸਟੀਮੇਟ ਤਾਂ ਇਹਦਾ ਵੀ ਮਸ਼ੀਨਾਂ ਬੰਦ ਨਹੀਂ ਹੋਣੀ ਚਾਹੀਦੀਆਂ ਇੰਨੀ ਮੱਕੀ ਦੀ। ਪਰ ਬਾਈ ਜਿਹੜੇ ਹਿਸਾਬ ਨਾਲ ਮਸ਼ੀਨ ਚੱਲ ਗਈ ਨਾ ਉੱਥੇ ਮੱਕੀ ਤੇ, ਵੀ ਐ ਲੋ ਪੜਾਕਾ ਹੀ ਪਿਆ। ਦਿਨ 5-7 ਦਿਨਾਂ ਵਿੱਚ ਜ਼ੋਰ ਲੱਗਿਆ ਬਸ, 5-7 ਦਿਨਾਂ ਬਾਅਦ ਢਿੱਲਾ ਕੰਮ ਚੱਲ ਪਿਆ, ਕਦੇ 10 ਵਿੱਘੇ, ਕਦੇ 5 ਵਿੱਘੇ, ਐਂ ਕੰਮ ਚੱਲਣ ਲੱਗ ਗਿਆ। ਚਲੋ ਬਾਕੀ ਠੀਕ ਠਾਕ ਆ, ਵਧੀਆ ਹਨਾ, ਥੋਰੀ ਫੁਲਕੇ ਜੋਗੇ ਚੱਲੀ ਗਿਆ ਸਰਕਲ। ਹੋਰ ਬਾਈ ਆਏਂ ਆ ਵੀ ਗੱਲ ਕਹਿੰਦਾ, ਕਈ ਬਾਈ ਕਹਿੰਦੇ ਤੇ ਵੀ ਬਾਈ ਜ਼ਰੂਰ ਮਸ਼ੀਨ ਇੱਕ ਹੋਰ ਲੈ। ਬਾਈ ਆਏਂ ਆ ਹਨਾ ਵੀ ਤੁਹਾਨੂੰ ਪਤਾ ਆਪਾਂ ਨਵਾਂ ਨਵਾਂ ਹਜੇ ਕੰਮ ਤੋਰਿਆ, ਹਜੇ ਇੱਕ ਦੋ ਸੀਜ਼ਨ ਲਾ ਕੇ ਹੋਰ ਅੰਦਰ ਵੜ ਜਾਈਏ ਥੋੜ੍ਹਾ ਜਿਹਾ ਹਨਾ। ਐਤਕੀ ਚਲੋ ਮੰਨ ਲਓ ਬਾਬੇ ਦੀ ਕਿਰਪਾ 50-60% ਤਾਂ ਹਨਾ ਪਤਾ ਕੰਮ ਦਾ ਐਕਸਪਰਟ ਬੰਦਾ ਹੋਏ ਜਾਂਦਾ ਬਾਈ। ਇਹ ਫਰਕ ਬਹੁਤ ਪੈਂਦਾ ਹਨਾ, ਇੱਕ ਚਲਾਉਣੀ ਜਾਂ ਆਪ ਦੀ ਇੱਕ ਮਾਲਕ ਬਣਨਾ, ਬਹੁਤ ਜ਼ਿਆਦਾ ਫਰਕ ਪੈ ਜਾਂਦਾ।
ਇੱਕ ਆਰਡਰ ਮਾਰਨਾ ਚੀਜ਼ ਦਾ ਨਾ ਵੀ ਆਹ ਚੀਜ਼ ਲਿਆ ਦਿਓ ਜੀ, ਇੱਕ ਆਪ ਜਾ ਕੇ ਲੱਭ ਕੇ ਲਿਆਉਣੀ, ਇੱਕ ਪੁੱਛਣਾ ਵੀ ਕਿਹੜੇ ਏਰੀਏ 'ਚ ਲੈ ਕੇ ਜਾਣੀ, ਇੱਕ ਆਪ ਲੱਭਣਾ ਏਰੀਆ, ਬਹੁਤ ਫਰਕ ਪੈ ਜਾਂਦਾ ਬਾਈ। ਘੱਟੋ ਘੱਟ ਵੀ 15-16 ਕਿਲੋ ਵਜਨ ਆ ਜਿਹੜਾ ਹਨਾ ਟੁੱਟ ਗਿਆ, ਇੰਨਾ ਸਰੀਰ ਕਮਜ਼ੋਰ ਹੋ ਗਿਆ। 15-16 ਕਿਲੋ ਵਜਨ ਜਿਹੜਾ ਘੱਟ ਹੋ ਗਿਆ ਐਤਕੀਂ। ਘਰ ਦੇ ਵੀ ਸਭ ਕੋ ਮੈਨੂੰ ਕਹਿਣ, ਕਹਿੰਦੇ ਵਜਨ ਬਹੁਤ ਘੱਟ, ਵੀ ਸਰੀਰ ਜਮਾਂ ਹੀ ਤੋੜਿਆ। ਇੱਕ ਗੱਲ ਤਾਂ ਵਧੀਆ ਨਾ, ਸਰੀਰ ਦਾ ਵਜਨ ਥੋੜ੍ਹਾ ਘੱਟੇ ਚਾਹੀਦਾ। ਜਿੱਦਣ ਗਿਆ ਤਾਂ ਬਾਈ 89 ਕਿਲੋ ਵਜਨ ਤਾ, ਹੁਣ 76 ਕਿਲੋ ਵਜਨ ਆ। 16-17 ਕਿਲੋ, 15-16 ਕਿਲੋ ਵਜਨ ਆ ਜਿਹੜਾ ਆਪਣਾ ਟੁੱਟ ਕੇ ਹਲਕਾ ਹੋ ਗਿਆ। ਜੋ ਤਾਂ ਇੱਥੇ ਕਚਰਾ ਨਾ ਹੋਵੇ ਪੁੱਤ, ਇੱਧਰ ਆ ਜਾ, ਸੱਪ ਸੁੱਪ ਹੋਊਗਾ, ਬਾਹਰ ਆ ਜਾ, ਹਾਈ ਉਹ ਕਰ ਦੇਣੀ ਉਹਨੇ। ਇੱਧਰ ਆ ਜਾ। ਇਹ ਵੀ ਮਸ਼ੀਨ ਦਾ ਐਨ ਪੂਰਾ ਉਹ ਤਾ, ਜਦੋਂ ਆਇਆ ਮੈਨੂੰ ਐਂ ਤਾਂ ਵੀ ਮਸ਼ੀਨ ਲੈ ਕੇ ਆਊਗਾ, ਪਰ ਫੇਰ ਨਹੀਂ ਇਹਨੂੰ ਦੇਖਿਆ ਨੇ ਵੀ ਹੁਣ ਮਸ਼ੀਨ ਤਾਂ ਆਈ ਨਹੀਂ, ਫੇਰ ਇਹਨੇ ਉਹ ਕਰਿਆ, ਨਹੀਂ ਤਾਂ ਇਹਨੂੰ 100% ਦਾ ਹੀ ਮਸ਼ੀਨ ਲੈ ਕੇ ਆਊਗਾ। ਜੇ ਮਸ਼ੀਨ ਕਿੱਥੇ ਤੇਰੀ? ਓਏ, ਹੁਣ ਨਹੀਂ ਬੋਲਦਾ, ਹਜੇ ਨਹੀਂ ਬੋਲਦਾ, ਹਜੇ ਖੇਲਣ ਦੇ ਵਿੱਚ ਮਸਤ ਆ। ਬਾਕੀ ਦੱਸਿਓ ਬਾਈ, ਜੇ ਕਿਸੇ ਮੇਰੇ ਵੀਰ ਕੋਲ ਹੋਈ ਕੋਈ ਲੋਨ ਲੱਗੇ ਵਾਲੀ ਮਸ਼ੀਨ ਹੋਵੇ, ਐਂ ਨਾ ਹੋਵੇ ਵੀ ਹਨਾ ਫੁੱਲ ਲੋਨ ਨਾ ਹੋਵੇ, ਜਾਂ ਮੰਨ ਲਓ ਹੋਵੇ ਕੋਈ 18-19 ਮਾਡਲ ਹੋਵੇ, ਕੋਈ ਕਰਤਾਰ ਦੀ ਹੋਵੇ, ਪਰ ਲੋਨ ਲੱਗਿਆ ਹੋਇਆ ਹੋਵੇ ਮਸ਼ੀਨ ਤੇ, ਲੋਨ ਵਾਲੀ ਹੋਵੇ, ਜਾਂ ਕੋਈ ਜਿਵੇਂ ਬਾਅਦ ਚ ਕਿਸੇ ਨੇ ਕਰਾਇਆ ਹੁੰਦਾ ਨਾ, ਵੀ ਆਪਾਂ ਲੋਨ ਵਾਲੀ ਹੋਈ ਤਾਂ ਆਪਾਂ ਲੋਨ ਹੀ ਸਾਂਭ ਲਾਂਗੇ, ਜਿਹੜੇ ਇੱਕ ਡਾਕੂਮੈਂਟ ਹੋਣਗੇ ਹਨਾ, ਉਹ ਡਾਕੂਮੈਂਟ ਆਪਾਂ ਅਗਲੇ ਦੇ ਪੂਰੇ ਕਰ ਦਾਂਗੇ। ਜਿਹੜਾ ਮੰਨ ਲਓ ਐਫੀਡੇਵਿਟ ਹੁੰਦਾ, ਤਾਂ ਐਫੀਡੇਵਿਟ 'ਚ ਆਪਾਂ ਸਾਂਭ ਲਾਂਗੇ ਲੋਨ ਵੀ, ਕੋਈ ਗੱਲ ਨਹੀਂ। ਬੈਂਕ ਤੇ ਵੀ ਜੇ ਟ੍ਰਾਂਸਫਰ ਹੁੰਦਾ ਤਾਂ ਟ੍ਰਾਂਸਫਰ ਵੀ ਕਰਾ ਲਾਂਗੇ। ਮਸ਼ੀਨ ਮੇਰਾ ਵੀਰ ਇੱਕ ਰੱਖਿਓ ਕੋਈ ਨਿਗਾਹ 'ਚ, ਜੇ ਮੇਰੇ ਵੀਰ ਹਨਾ ਕੋਈ ਚਾਹੁਣ ਵਾਲਾ ਵੀਰ ਦੇਣਾ ਚਾਹੁੰਦਾ ਹੋਵੇ, ਵੀ ਲੈਣੀ ਕਰਤਾਰ ਦੀ ਉਹ ਬਸ, ਹੋਰ ਨਹੀਂ ਲੈਣੀ ਹੈਗੀ, ਕਰਤਾਰ ਦਾ ਹੀ ਮਾਰਕਾ ਲੈਣਾ ਬਾਈ। ਐਂ ਵੀ ਹਨਾ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਆਪਣਾ ਸਾਥ ਦਿੱਤਾ ਮਨਜੀਤ ਵੀਰੇ ਉਹਨਾਂ ਨੇ, ਉਹਨਾਂ ਦਾ ਵੀ ਆਪਾਂ ਨੂੰ ਇਹ ਆ ਵੀ ਜ਼ਰੂਰੀ ਆ ਹਨਾ ਯਾਰ, ਬੰਦਾ ਆਪਣੇ ਇੰਨਾ ਉਹ ਕਰਦਾ। ਤੁਹਾਡੇ ਸਾਹਮਣੇ ਕਟਰ ਆ ਬਾਈ ਮੱਕੀ ਵਾਲਾ, ਕੋਈ ਕੰਪਲੇਂਟ ਆਈ ਆ ਤਾਂ ਮਗਰ ਭੱਜੇ ਗਏ ਆ ਬਾਈ, ਐਂ ਨਹੀਂ ਹਨਾ ਕਿਹਾ ਵੀ ਯਾਰ ਨਹੀਂ ਇੰਨੀ ਦੂਰ ਆ, ਕਿਤੇ ਵੀ ਕੋਈ ਵੀ ਕੰਪਲੇਂਟ ਆ। ਵੈਸੇ ਕਟਰ 'ਚ ਤਾਂ ਵਿੱਚ ਕੰਪਲੇਂਟ ਤਾਂ ਮੈਨੂੰ ਤਾਂ ਹਜੇ ਤੱਕ ਆਈ ਓ ਕੋਈ ਨਹੀਂ, ਬਾਬੇ ਦੀ ਕਿਰਪਾ ਗੱਲ। ਬਹੁਤ ਸੋਹਣਾ ਕਟਰ ਚੱਲਿਆ। ਬਾਕੀ ਤੁਸੀਂ ਚੱਲਦਾ ਦੇਖਿਆ ਨਾ, ਕਈ ਵੀਰ ਹੁਣ ਮੈਨੂੰ ਪੁੱਛਦੇ ਨੇ ਫੋਨ ਲਾ ਕੇ, "ਬਾਈ ਯਾਰ ਕਰਤਾਰ ਦਾ ਕਟਰ ਯਾਰ ਵਧੀਆ ਚੱਲਿਆ ਤੇਰੇ ਕੋਲੇ?" ਮੈਂ ਕਿਹਾ ਬਾਈ ਆਪਣੇ ਕੋਲ ਤਾਂ ਇੱਕ ਨੰਬਰ ਚੱਲਿਆ, ਸਾਡੇ ਕੋਲ ਨਹੀਂ ਯਾਰ ਚੱਲਿਆ ਵਧੀਆ। ਮੈਂ ਕਿਹਾ ਯਾਰ ਬਾਈ ਆ ਸਾਡੇ ਜਿੰਨਾ ਅਸੀਂ ਤਾਂ ਧੱਕਾ ਵੀ ਬਹੁਤ ਕਰਿਆ ਮਸ਼ੀਨਾਂ, ਤੁਹਾਡੇ ਸਾਹਮਣੇ ਦੇਖ ਲਓ ਫੀਡਰ ਵਾਲੀਆਂ ਦੋ ਸ਼ਾਫਟਾਂ ਨਾ ਭਜਾ ਭਜਾ ਕੇ ਭੰਨੀਆਂ ਉਹ। ਬਾਕੀ ਛੱਲੀ ਥੋੜ੍ਹੀ ਜਿਹੀ ਕਮਜ਼ੋਰ ਹੁੰਦੀ ਸੀ, ਭਜਾ ਲੈਂਦੇ ਤੇ ਕੋਈ ਉਹ ਛੱਲੀ ਨਹੀਂ ਸਿੱਟੀ ਕਟਰ ਨੇ, ਕੋਈ ਜ਼ਿਆਦਾ ਨੁਕਸਾਨ ਨਹੀਂ ਕਰਿਆ ਕਿਸੇ ਦਾ, ਐਵੇਂ ਕਹਿ ਦਈਏ ਆਪਾਂ ਹਨਾ। ਇੱਧਰ ਆ ਜਾ ਪੁੱਤ, ਲੜ ਜੂਗਾ, ਬਾਹਰ ਨਿਕਲਿਆ ਸੱਪ ਆ ਇੱਥੇ, ਕੋਈ ਸੱਪ ਸੁੱਪ ਹੁੰਦਾ। ਚਲੋ ਠੀਕ ਆ ਬਾਈ, ਹੁਣ ਵੀਡੀਓ ਹਨਾ 2-4 ਦਿਨ ਮੇਰਾ ਵੀਰ ਥੋੜ੍ਹਾ ਜਿਹਾ ਵੀ ਲਾਈਨ ਜੀ ਭਰਾ ਜਾਵੇ ਗੱਡੀ, ਫਿਰ ਦੇਖਦੇ ਆ। ਹਜੇ ਥੋੜ੍ਹੀ ਘੁੰਮ ਘਮਾਈ ਜੀ ਆ, ਇੱਕ ਦੋ ਕੰਮ ਜਿਹੜੇ ਹੋਏ ਤੇ ਉਹ ਫਿਰਦਾ ਕਰਦਾ, ਕਰਨੇ ਤੋਂ ਬਾਅਦ ਆ ਨਾ ਫਿਰ ਵੀਡੀਓ ਦੀ ਰੂਟੀਨ 'ਚ ਸਿੱਟਿਆ ਕਰਾਂਗੇ ਇੱਕ। ਔਰ ਤੁਹਾਡਾ ਸਾਰੇ ਸੱਜਣ ਮਿੱਤਰਾਂ ਦਾ ਨਾ ਧੰਨਵਾਦ, ਜਿਹੜੇ ਮੇਰੇ ਵੀਰ ਬਾਹਰ ਦੇਸਾਂ ਵਿਦੇਸਾਂ 'ਚ ਬੈਠੇ ਆ, ਇੰਨੀ ਬਾਈ ਪਿਆਰ ਕਰਦੇ ਆ ਹਨਾ, ਉਹਨਾਂ ਦਾ ਬਾਈ ਦੇਣਾ ਨਹੀਂ ਦੇ ਸਕਦੇ ਆਪਾਂ ਸਾਰਿਆਂ ਦਾ ਹੀ, ਜਿਹੜੇ ਆਪਣੇ YouTube family 'ਚ ਮੇਰੇ ਨਾਲ ਜੁੜੇ ਹੋਏ ਆ ਨਾ, ਵੀ ਉਹਨਾਂ ਦਾ ਦੇਣਾ ਨਹੀਂ ਬਾਈ ਮੈਂ ਦੇ ਸਕਦਾ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।